ਹੈਲੋ ਗਾਇਸ, ਅੱਜ ਆਪਾਂ ਇਹ ਵੀਡੀਓ ਦੱਸਣ ਜਾ ਰਹੇ ਹਾਂ ਕਿ ਆਪਾਂ ਕਾਸਟਲ ਐਪ ਮੂਵੀ ਵਾਲੀ ਕਿਵੇਂ ਡਾਊਨਲੋਡ ਕਰੀਏ। ਚਲੋ ਚੱਲਦੇ ਹਾਂ। ਚਲੋ ਪਹਿਲਾਂ ਆਪਾਂ ਜਾਣਾ ਹੈ ਗੂਗਲ ਤੇ ਜੀ। ਗੂਗਲ ਤੇ ਜਾਣ ਤੋਂ ਪਹਿਲਾਂ ਆ ਪਹਿਲਾਂ ਕੁਛ ਖੁੱਲਿਆ ਵੇ, ਖੜ੍ਹ ਜਾਓ ਜੀ, ਆਪਾਂ ਕਰ ਦਿੰਦੇ ਹਾਂ ਸਾਫ। ਇਹ ਆਪਾਂ ਪੁਰਾਣੀ ਵੀਡੀਓ ਵਾਲਾ ਖੋਲ੍ਹਿਆ ਵਿਆ ਤੇ ਹੁਣ ਚੱਲਦੇ ਆਪਾਂ ਆਹ ਵਾਲੀ ਵੀਡੀਓ ਤੇ। ਹੁਣ ਆਪਾਂ ਇੱਥੇ ਕਰਨੀ ਹੈ ਕਾਸਟਲ ਮੂਵੀ ਐਪ ਡਾਊਨਲੋਡ, ਠੀਕ ਹੈ। ਤੁਸੀਂ ਐਂ ਭਰ ਦੇਣਾ ਤੇ ਆ ਆਊਗੀ ਪਹਿਲੇ ਨੰਬਰ ਤੇ option, Castle official app download the latest version, ਠੀਕ ਆ। ਤੇ ਆਪਾਂ ਡਾਊਨਲੋਡ ਤੇ ਕਲਿੱਕ ਕਰ ਦੇਣਾ ਤੇ ਅੱਜ ਆਪਾਂ ਇੱਥੋਂ ਆ ਡਾਊਨਲੋਡ, ਆਪਣੀ ਕਾਸਟਲ ਐਪ ਡਾਊਨਲੋਡ ਹੋਣ ਲੱਗ ਜੂਗੀ। ਧੰਨਵਾਦ।